ਇਹ ਚੈਨਲ ਨੂੰ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਸਤਨਾਮ ਮੋਦ ਵੱਲੋਂ ਤੇ ਮੈਡਮ ਗੁਰਮੀਤ ਕੌਰ ਜੀ ਵੱਲੋਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਉੱਥੇ ਅੱਜ ਅਸੀਂ ਇੱਕ ਮੁੱਦੇ ਤੇ ਗੱਲਬਾਤ ਕਰਨ ਵਾਸਤੇ ਇਕੱਠੇ ਹੋਏ ਹਾਂ। ਮੁੱਦਾ ਇਹ ਹੈ ਕਿ ਤਰਨ ਤਾਰਨ ਦੇ ਵਿੱਚ ਚੋਣਾਂ ਦਾ ਬੜਾ ਜ਼ੋਰ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ,
ਹੂੰ।
ਕਿਉਂਕਿ ਜਿਹੜੀ ਇਸ ਤਰ੍ਹਾਂ ਚੋਣ ਹੁੰਦੀ ਹੈ ਨਾ, ਜਿਮਨੀ ਚੋਣ ਹੁੰਦੀ ਆ, ਉਹ 'ਚ ਸਾਰੀਆਂ ਪਾਰਟੀਆਂ ਦੀ ਪਰਖ ਹੁੰਦੀ ਹੈ।
ਬਿਲਕੁਲ।
ਕਿਉਂਕਿ ਜਿਹੜੀ ਰਾਜ ਕਰ ਰਹੀ ਪਾਰਟੀ, ਉਹਦਾ ਵੀ ਲੱਗਦਾ ਕਿ ਗ੍ਰਾਫ ਡਿੱਗ ਰਿਹਾ ਕਿ ਜਾਂ ਲੋਕੀ ਉਹਨੂੰ ਸਹੀ ਸਮਝ ਰਹੇ ਆ, ਠੀਕ ਆ, ਉਹਦੀ ਪਰਖ ਹੁੰਦੀ ਹੈ।
ਜਾਂ ਉਹ ਲੋਕਾਂ ਲਈ ਸਹੀ ਕੰਮ ਕਰ ਰਹੀ ਆ ਕਿ ਨਹੀਂ ਕਰ ਰਹੀ, ਇਸ ਚੋਣ ਦੇ ਵਿੱਚ ਉਹ ਸਾਰਾ ਨਿੱਤਰ ਕੇ ਆਉਂਦਾ।
ਹਾਂ ਹਾਂ, ਤੇ ਜਿਹੜੀਆਂ ਦੂਜੀਆਂ ਪਾਰਟੀਆਂ ਹੁੰਦੀਆਂ ਨੇ, ਉਹ ਉਹਨਾਂ ਨੂੰ ਇਹ ਹੁੰਦਾ ਕਿ ਜੇ ਸਾਨੂੰ ਲੋਕੀ ਪਸੰਦ ਕਰਨਗੇ ਤੇ ਸਾਨੂੰ ਲੋਕ ਜਿਤਾਉਣਗੇ, ਉਹਨਾਂ ਦੀ ਪਰਖ ਹੁੰਦੀ ਆ।
ਹੂੰ।
ਇਹ ਕਰ
ਉਹ ਵੀ ਆਪਣੇ ਮੈਨੀਫੈਸਟੋ ਵਿੱਚ ਉਹ ਆਪਣਾ ਦੱਸਦੇ ਆ ਕਿ ਅਸੀਂ ਆਹ ਆ ਜਿਹੜੀਆਂ ਐਸ ਸਰਕਾਰ ਦੀਆਂ ਜਿਹੜੀਆਂ ਕਮੀਆਂ ਅਸੀਂ ਦੂਰ ਕਰਾਂਗੇ।
ਅੱਛਾ, ਤੇ ਆਪਾਂ ਕਰ ਰਹੇ ਹਾਂ ਜੀ ਤਰਨ ਤਾਰਨ ਜਿਮਨੀ ਚੋਣ ਦੇ ਮੁੱਦੇ ਤੇ ਗੱਲ।
ਹੂੰ।
ਹੁਣ ਮਸਲਾ ਇਹ ਹੈ ਕਿ ਕੀ ਜਿਹੜੇ ਵੋਟਰ ਆ ਉਹ ਰਾਜ ਕਰ ਰਹੀ ਪਾਰਟੀ ਨੂੰ ਪਸੰਦ ਕਰਨਗੇ ਕਿ ਜਾਂ ਵਿਰੋਧੀ ਪਾਰਟੀ ਨੂੰ ਪਸੰਦ ਕਰਨਗੇ, ਤੇ ਕਿਹੜੀ ਪਾਰਟੀ ਨੂੰ ਪਸੰਦ ਕਰਨਗੇ, ਇਹ ਤੇ ਤੁਹਾਨੂੰ ਜ਼ਿਆਦਾ ਪਤਾ, ਕਿਉਂਕਿ ਵੋਟਰ ਜ਼ਿਆਦਾ ਸਿਆਣਾ ਹੁੰਦਾ ਵਾ, ਉਹ ਪਰਖਦਾ ਵਾ, ਉਹਨਾਂ ਵਾਪਰਦਾ ਵਾ। ਇਹਦੇ ਵਾਸਤੇ ਸਾਡੇ ਮੈਡਮ ਜੀ ਗੁਰਮੀਤ ਕੌਰ ਜੀ, ਜਿਹੜੇ ਸਿਆਸਤ ਦਾ ਕਾਫੀ ਗਿਆਨ ਰੱਖਦੇ ਨੇ, ਇਹ ਦੱਸਣਗੇ ਕਿ ਵੋਟਰਾਂ ਨੂੰ ਕੀ ਕਰਨਾ ਚਾਹੀਦਾ ਵਾ ਜਾਂ ਕਿਹਨੂੰ ਅਕਲ ਸਿਖਾਉਣੀ ਚਾਹੀਦੀ ਆ ਤੇ ਕਿਹਨੂੰ ਸਹਿਯੋਗ ਦੇਣਾ ਚਾਹੀਦਾ ਵਾ, ਤੇ ਪੰਜਾਬ ਦੀਆਂ ਕੀ ਕੀ ਮੰਗਾਂ ਨੇ, ਕੀ ਕੀ ਮੁਸ਼ਕਲਾਂ ਨੇ, ਕਿਹੜੇ ਕਿਹੜੇ ਮੁੱਦੇ ਜਿਹੜੇ ਆ ਉਹ ਵੇਖ ਕੇ ਵੋਟਰ ਨੂੰ ਵੋਟ ਪਾਉਣੀ ਚਾਹੀਦੀ ਹੈ।
ਹਾਂਜੀ, ਇਹ ਤੇ ਬਹੁਤ ਗੰਭੀਰ ਹੀ ਮੁੱਦਾ ਹੋ ਗਿਆ ਅੱਜ ਕੱਲ੍ਹ, ਕਿਉਂਕਿ ਬਹੁਤ ਸਾਲ ਹੋ ਗਏ ਆ, ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ। ਜਦੋਂ ਉਹ ਚੋਣਾਂ ਲੜਦੀਆਂ ਨੇ, ਚੋਣਾਂ ਲੜਨ ਵਕਤ ਉਹਨਾਂ ਦੇ ਹੋਰ ਵਾਅਦੇ ਹੁੰਦੇ ਨੇ, ਪਰ ਜਦੋਂ ਜਿੱਤ ਜਾਂਦੀਆਂ ਨੇ ਉਹ ਸੀਟਾਂ ਆਪਣੀਆਂ ਤੇ ਬੈਠ ਜਾਂਦੀਆਂ ਨੇ, ਫਿਰ ਉਹਨਾਂ ਦੇ ਹੋਰ ਹੀ ਕੰਮ ਹੋ ਜਾਂਦੇ ਨੇ, ਜੋ ਉਹਨਾਂ ਨੇ ਕਿਹਾ ਹੁੰਦਾ ਵਾ ਉਹ ਕਰਦੇ ਨਹੀਂ ਆ। ਇੱਕ ਦੋ ਇੱਕ ਦੋ ਕੰਮ ਕਰ ਦਿੱਤੇ, ਬਾਕੀ ਇਦਾਂ ਹੀ ਦੁਨੀਆ ਨੂੰ ਜਿੱਦਾਂ ਲੋਲੀਪੋਪ ਨਹੀਂ ਦਿਖਾ ਦਿੰਦੇ ਬੱਚਿਆਂ ਨੂੰ, ਤੇ ਉੱਦਾਂ ਮਗਰ ਲਾ ਲੈਂਦੇ ਨੇ। ਤੇ ਮੈਨੂੰ ਲੱਗਦਾ ਹੈ ਕਿ ਹੁਣ ਬਹੁਤ ਜ਼ਿਆਦਾ ਜਨਤਾ ਪੜ੍ਹੀ ਲਿਖੀ ਹੋ ਗਈ ਆ। ਇੱਕ ਸੋਸ਼ਲ ਮੀਡੀਆ ਕਰਕੇ ਹਰ ਐਕਟੀਵਿਟੀ ਦਾ ਪਤਾ ਲੱਗਦਾ ਸਰਕਾਰ ਕੀ ਕਰ ਰਹੀ ਆ, ਕੀ ਨਹੀਂ ਕਰ ਰਹੀ। ਪਹਿਲਾਂ ਲੋਕਾਂ ਨੂੰ ਇੰਨੀਆਂ ਇੰਨਾ ਗਿਆਨ ਨਹੀਂ ਸੀ, ਰੇਡੀਓ ਹੀ ਹੁੰਦੇ ਸੀ ਜਾਂ ਦੂਰਦਰਸ਼ਨ ਹੀ ਹੁੰਦੇ ਸੀ ਤੇ ਉਹ ਜੋ ਖਬਰਾਂ ਵਿੱਚ ਆਉਣਾ ਉਹ ਹੀ ਪਤਾ ਲੱਗਣਾ। ਤੇ ਹੁਣ ਤਾਂ ਬਹੁਤ ਜ਼ਿਆਦਾ ਚੈਨਲ ਵੀ ਖੁੱਲ੍ਹ ਗਏ ਨੇ ਜਿਹੜੇ ਲੋਕਾਂ ਦੀਆਂ ਅੱਖਾਂ ਬਣ ਕੇ, ਲੋਕਾਂ ਦੇ ਕੰਨ ਬਣ ਕੇ ਲੋਕਾਂ ਨੂੰ ਦੱਸਦੇ ਨੇ ਕਿ ਆਹ ਤੁਹਾਡੀਆਂ ਆਹ ਸਰਕਾਰਾਂ ਗਲਤ ਕੰਮ ਕਰ ਰਹੀਆਂ ਨੇ ਜਾਂ ਸਹੀ ਕਰ ਰਹੀਆਂ ਨੇ ਜਾਂ ਇੱਦਾਂ ਹੋਣਾ ਚਾਹੀਦਾ ਵਾ। ਬੜੇ ਬੜੇ ਮੈਂ ਸੋਸ਼ਲ ਮੀਡੀਆ 'ਤੇ ਬੁੱਧੀਜੀਵੀ ਨੇ ਜਿਹੜੇ ਆਪਣੀਆਂ ਇੰਟਰਵਿਊਜ਼ ਦਿੰਦੇ ਨੇ, ਜਿਹੜੇ ਦੱਸਦੇ ਨੇ ਕਈ ਲੋਕਾਂ ਨੂੰ ਵੀ ਇੱਦਾਂ ਕਰਨਾ ਚਾਹੀਦਾ, ਇੱਦਾਂ ਕਰਨਾ ਚਾਹੀਦਾ ਵਾ। ਚਲੋ ਸਾਰੀਆਂ ਵੀ ਸੋਸ਼ਲ ਮੀਡੀਆ 'ਤੇ ਖਬਰਾਂ ਸੱਚੀਆਂ ਨਹੀਂ ਹੁੰਦੀਆਂ, ਆਪਣੀ ਟੀ ਆਰ ਪੀ ਵਧਾਉਣ ਵਾਸਤੇ ਲੋਕ ਬਹੁਤ ਕੁਛ ਕਰਦੇ ਨੇ। ਪਰ ਹੁਣ ਮੁੱਦਾ ਇਹ ਆ ਵੀ ਇਹ ਜਿਹੜੇ ਲੋਕ ਨੇ ਤਰਨ ਤਾਰਨ ਦੇ, ਉਹਨਾਂ ਨੂੰ ਬਹੁਤ ਹੀ ਸਿਆਣਪਤਾ ਦੇ ਨਾਲ ਆਪਣੀ ਵੋਟ ਪਾਉਣੀ ਚਾਹੀਦੀ ਆ। ਇਹ ਉੱਥੋਂ ਦੇ ਤਰਨ ਤਾਰਨ ਦੇ ਲੋਕਾਂ ਨੂੰ ਪਤਾ ਆ ਕਿ ਉੱਥੋਂ ਦੇ ਜਿਹੜੇ ਮੋਢੀ ਨੇ, ਜਿਹੜੇ ਉੱਥੋਂ ਦੇ ਕੰਮ ਕਰਨ ਵਾਲੇ ਨੇ, ਜਾਂ ਬੀ ਜੇ ਪੀ ਦੇ ਕੋਈ ਕਾਰਿਆਕਰਤਾ ਵਾ ਜਾਂ ਦੇ ਕਾਂਗਰਸ ਦੇ ਨੇ, ਤੁਹਾਡੀ ਗੱਲ ਅੱਗੇ ਤੱਕ ਪਹੁੰਚਾਉਣ ਵਾਲਾ ਕੋਈ ਹੋਣਾ ਚਾਹੀਦਾ ਆ, ਜਿਹਨੂੰ ਤੁਸੀਂ ਜਿਹਦੇ 'ਤੇ ਵਿਸ਼ਵਾਸ ਕਰਕੇ ਤੁਸੀਂ ਵੋਟ ਪਾਓ। ਐਵੇਂ ਅੱਖਾਂ ਬੰਦ ਕਰਕੇ ਜਾਂ ਕਿਸੇ ਛੋਟੇ ਮੋਟੇ ਲਾਲਚ ਕਰਕੇ ਤੁਸੀਂ ਵੋਟ ਨਾ ਪਾਇਓ ਜੇ। ਇਹ ਵੋਟ ਬੜੀ ਕੀਮਤੀ ਆ, ਇਹਦੇ ਵਾਸਤੇ ਬਹੁਤ ਸੰਘਰਸ਼ ਕਰਨੇ ਪਏ ਨੇ, ਇਹ ਐਵੇਂ ਨਹੀਂ ਵੋਟ ਦਾ ਅਧਿਕਾਰ ਮਿਲਿਆ। ਅਤੇ ਆਪਣੀ ਜਾਗਦੀ ਜ਼ਮੀਰ ਨੂੰ ਲੈ ਕੇ ਅਤੇ ਕਿਸੇ ਵੀ ਲਾਲਚ, ਕਿਸੇ ਵੀ ਵਲਵਲੇ ਲੋਕਾਂ ਦੇ ਉਹਨਾਂ 'ਚ ਨਾ ਆ ਕੇ ਆਪਣੀ ਸਮਝ ਦੇ ਨਾਲ ਕਿ ਕਿਹੜਾ ਬੰਦਾ ਤੁਹਾਡੀਆਂ ਜਿਹੜੀਆਂ ਨੇ ਮੁਸ਼ਕਲਾਂ ਨੂੰ ਹੱਲ ਕਰ ਸਕਦਾ ਹੈ ਜਾਂ ਜਾਂ ਤੁਹਾਡੀ ਗੱਲ ਸੁਣ ਸਕਦਾ ਆ, ਤੁਸੀਂ ਫੈਮਿਲੀ ਮੈਂਬਰ ਦੀ ਤਰ੍ਹਾਂ ਕਿਸੇ ਨਾਲ ਗੱਲ ਸਾਂਝੀ ਕਰ ਸਕਦੇ ਹੋ, ਅਤੇ ਉਹੀ ਨੇਤਾ ਨੇਤਾ ਹੈ, ਨਹੀਂ ਤਾਂ ਮੈਨੂੰ ਨਹੀਂ ਲੱਗਦਾ ਇਹ ਸਭ ਭਰਮ ਹੀ ਆ।
ਤੇ ਕੁਝ ਗੱਲਾਂ ਹੋਰ ਵੇਖਣ ਨੂੰ ਆਈਆਂ ਨੇ ਕਿ ਕਾਂਗਰਸ ਨੇ ਵੀ ਆਪਣਾ ਉਮੀਦਵਾਰ ਖਿਲਾਰਿਆ, ਅਕਾਲੀ ਦਲ ਨੇ ਵੀ ਖਿਲਾਰਿਆ, ਆਪ ਵਾਲਿਆਂ ਨੇ ਖਿਲਾਰਿਆ, ਭਾਜਪਾ ਵਾਲਿਆਂ ਦਾ ਵੀ ਉਮੀਦਵਾਰ, ਤੇ ਇੱਕ ਪੰਜਾਬ ਦੇ ਵਾਰਸ ਪਾਰਟੀ ਜਿਹੜੀ ਆ ਅੰਮ੍ਰਿਤਪਾਲ ਦੀ, ਉਹਨਾਂ ਨੇ ਆਪਣਾ ਉਮੀਦਵਾਰ ਖਲੋਤਾ।
ਹੂੰ ਹੂੰ
ਹੁਣ ਸਮੱਸਿਆ ਇਹ ਆ ਕਿ ਜਿਹੜੀ ਰਾਜਕਾਰੀ ਪਾਰਟੀ ਆ ਨਾ, ਉਹਨੇ ਪਿਛਲੇ ਸਮੇਂ 'ਚ ਅਕਾਲੀ ਦਲ ਦੇ ਲੀਡਰਾਂ ਨੂੰ ਪਰੇਸ਼ਾਨ ਕੀਤਾ ਹੈ, ਵਰਕਰਾਂ ਨੂੰ ਪਰੇਸ਼ਾਨ ਕੀਤਾ ਹੈ, ਸ਼ਾਇਦ ਪਰਚੇ ਵੀ ਦਰਜ ਕਰਾਏ ਉਹਨਾਂ, ਬਾਅਦ 'ਚ ਉਹਨਾਂ ਨੇ ਮੁਜ਼ਾਹਰਾ ਮਜ਼ਦੂਰ ਕਰਕੇ ਧਰਨੇ ਦੇ ਕੇ ਉਹ ਕੈਂਸਲ ਕਰਵਾਏ।
ਹੂੰ
ਹੁਣ ਇੱਕ ਤਾਜ਼ੀ ਰਿਪੋਰਟ ਇਹ ਵੀ ਹੈ ਕਿ ਜਿਹੜਾ ਉੱਥੋਂ ਦਾ ਪੰਜਾਬ ਦੇ ਵਾਰਸ ਪਾਰਟੀ ਦਾ ਭਾਈ ਮਨਦੀਪ ਸਿੰਘ ਆ, ਉਹਨਾਂ ਦੇ ਜਿਹੜੇ ਕੁਝ ਪ੍ਰਚਾਰਕ ਆ, ਉਹਨਾਂ ਦੇ ਪਰਚੇ ਦਰਜ ਕਰਾਏ ਗਏ।
ਹੁਣ ਇਹ ਤੇ ਲੋਕਤੰਤਰ ਆ ਨਾ, ਲੋਕਤੰਤਰ ਕੋਈ ਹੋ ਸਕਦਾ। ਜਦੋਂ ਸਰਕਾਰ ਨੇ ਉਹਦੇ ਕਾਗਜ਼ ਲੈ ਲਏ ਆ, ਉਹਦੇ ਡਾਕੂਮੈਂਟ, ਉਹਦੀਆਂ ਸ਼ਰਤਾਂ ਪੂਰੀਆਂ ਕਰਕੇ ਉਹਨੂੰ ਅਥਾਰਟੀ ਦੇਤੀ ਆ ਕਿ ਚੋਣ ਲੜ ਸਕਦਾ, ਤੇ ਲੋਕਤੰਤਰ ਆ, ਕੋਈ ਬੰਦਾ ਚੋਣ ਲੜ ਸਕਦਾ। ਪਰ ਉਹ ਜਦੋਂ ਬੰਦਾ ਚੋਣ ਲੜ ਰਿਹਾ ਤੇ ਉਹਦੇ ਜਿਹੜੇ ਪ੍ਰਚਾਰਕ ਆ, ਉਹਨਾਂ ਦੇ ਪਰਚੇ ਦਰਜ ਕਰਨ ਦਾ ਕੀ ਮਤਲਬ ਹੈ? ਇਹ ਮਤਲਬ ਨਹੀਂ ਕਿ ਪਰੇਸ਼ਾਨ ਕਰਨਾ ਕਿ ਜਿਹੜੀ ਰਾਜ ਕਰ ਰਹੀ ਪਾਰਟੀ ਸਿਰਫ ਉਹਦਾ ਹੀ ਉਮੀਦਵਾਰ ਬਣੇ, ਬਾਕੀ ਕੋਈ ਬਣੇ ਨਾ। ਹੱਕ ਤੇ ਸਾਰਿਆਂ ਦਾ ਨਾ ਕਿ ਹਰ ਬੰਦਾ ਪ੍ਰਚਾਰ ਕਰੇ, ਲੋਕੀ ਫੈਸਲਾ ਕਰਨ ਕਿ ਕਿਹਨੂੰ ਆਪਾਂ ਚੁਣਨਾ, ਕਿਹਨੂੰ ਨਹੀਂ ਚੁਣਨਾ। ਕਿਸੇ ਵੀ ਸੱਤਾਧਾਰੀ ਪਾਰਟੀ ਕੋਲ ਹੱਕ ਨਹੀਂ ਹੈਗਾ ਕਿ ਦਬਾ ਕੇ ਤੇ ਆਪਾਂ ਧੱਕੇ ਨਾਲ ਆਪਣਾ ਉਮੀਦਵਾਰ ਖਿਲਾ ਲਈਏ। ਇਹਦੇ ਬਾਰੇ ਕੁਝ ਦੱਸੋ।
ਬਿਲਕੁਲ ਬਿਲਕੁਲ ਬਿਲਕੁਲ, ਇਹ ਤੇ ਅਕਸਰ ਹੁੰਦੀਆਂ ਆਈਆਂ ਨੇ। ਜਿਹੜੀ ਸੱਤਾਧਾਰੀ ਪਾਰਟੀ ਆ, ਉਹ ਅ, ਦੂਸਰੀ ਪਾਰਟੀ ਦੇ ਅ, ਕਾਰਵਾਈ ਕਰਾਉਂਦੀ ਆ, ਭਾਵੇਂ ਝੂਠੀ ਕਰਾਵੇ, ਭਾਵੇਂ ਸੱਚੀ ਕਰਾਵੇ, ਤੇ ਉਹ ਦਬਾਉਂਦੀ ਆ, ਦਬਾਉਣ ਦੀ ਕੋਸ਼ਿਸ਼ ਕਰਦੀ ਆ, ਹੈਨਾ? ਤੇ ਜਿਹੜਾ ਇਹ ਪਰਚੇ ਕਰਾਉਣ ਦੀ ਆ, ਇਹ ਵੇਖੋ ਪਤਾ ਨਹੀਂ ਹੁਣ ਸੱਚੇ ਹੋ ਰਹੇ ਆ ਕਿ ਝੂਠੇ ਹੋ ਰਹੇ ਆ, ਪਰ ਜੇ ਝੂਠੇ ਹੋ ਰਹੇ ਆ ਤੇ ਫਿਰ ਬਿਲਕੁਲ ਮਾੜੀ ਗੱਲ ਆ, ਹੈਨਾ?
ਹਾਂ।
ਲੋਕਤੰਤਰ ਆ ਇਹ, ਤੇ ਲੋਕਤੰਤਰ ਦਾ ਗਲਾ ਘੁੱਟਣ ਵਾਲੀ ਗੱਲ ਆ।
ਹੂੰ
ਤੇ ਇਹ ਤੇ ਬਿਲਕੁਲ ਮਾੜੀ ਗੱਲ ਆ ਵੀ ਤੁਸੀਂ ਕਿਸੇ ਦੀ ਆਵਾਜ਼ ਨੂੰ ਹੀ ਦਬਾ ਦਿਓ, ਬਹੁਤ ਮਾੜੀ ਗੱਲ ਆ ਤੇ ਇਦਾਂ ਨਹੀਂ ਹੋਣਾ ਚਾਹੀਦਾ।
ਹੂੰ
ਤੇ ਬਾਕੀ ਅ, ਲੋਕਾਂ ਨੇ ਨਿਤਾਰਾ ਕਰ ਦੇਣਾ ਆ। ਲੋਕ ਬਹੁਤ ਸਿਆਣੇ ਅੱਜ ਕੱਲ੍ਹ, ਮੈਂ ਤੁਹਾਨੂੰ ਦੱਸਿਆ ਵੀ ਲੋਕ ਅ, ਪੜ੍ਹੇ ਲਿਖੇ ਲੋਕ ਹੋ ਗਏ ਨੇ ਬਹੁਤ ਜ਼ਿਆਦਾ। ਪਹਿਲਾਂ ਅਨਪੜ੍ਹਤਾ ਬਹੁਤ ਸੀ, ਲੋਕਾਂ ਨੂੰ ਤੇ ਧਾਰਾਵਾਂ ਦਾ ਨਹੀਂ ਪਤਾ ਹੁੰਦਾ ਸੀ। ਪੁਲਿਸ ਜਿਹੜੀ ਮਰਜ਼ੀ ਧਾਰਾ ਲਾ ਕੇ ਜਿੱਦਾਂ ਮਰਜ਼ੀ ਕਿਸੇ ਨੂੰ ਅੰਦਰ ਕਰ ਦੇਣਾ, ਜਿੱਦਾਂ ਮਰਜ਼ੀ ਕਰ ਦੇਣਾ, ਕਿਸੇ ਤੇ ਕੇਸ ਪਵਾ ਦੇਣੇ। ਜ਼ਿਆਦਾ ਪੜ੍ਹੇ ਲਿਖੇ ਲੋਕ ਇੱਦਾਂ ਹੀ ਲੋਕਾਂ ਨੂੰ ਦਬਾਉਂਦੇ ਆਏ ਆ। ਪਰ ਹੁਣ ਤੇ ਅਹ, ਗਰੀਬੀ ਰੇਖਾ ਦੇ ਵਿੱਚੋਂ ਪੜ੍ਹ, ਹਾਂ, ਪ੍ਰਸ਼ਾਸਨ ਤੇ ਜਿੰਨੇ ਵੀ ਸਵਾਲ ਖੜੇ ਹੋਣਗੇ, ਉਹਦੇ ਨਾਲ ਪ੍ਰਸ਼ਾਸਨ ਚੰਗੀ ਤਰ੍ਹਾਂ ਕੰਮ ਕਰੂਗਾ।
ਲੋਕੀ ਸਵਾਲ ਖੜੇ ਕਰਦੇ ਆ, ਪ੍ਰਸ਼ਾਸਨ ਦੇ ਸਵਾਲ ਖੜੇ ਕਰਦੇ ਆ ਲੋਕਾਂ ਦੇ।
ਉਹਨੂੰ ਪਤਾ ਹੋਊਗਾ ਕਿ ਮੈਨੂੰ ਅੱਗੇ ਸਵਾਲ ਚੁੱਕਦੇ ਨੇ, ਲੋਕ ਜਿਹੜੇ ਨੇ ਜਾਗਰੂਕ ਹੋ ਗਏ, ਹੈ ਨਾ?
ਹਾਂ, ਬਿਲਕੁਲ। ਹੂੰ
ਤੇ ਇੱਕ ਬੜੀ ਵਧੀਆ ਗੱਲ ਆ।
ਫਿਰ ਪ੍ਰਸ਼ਾਸਨ ਨੂੰ ਚਾਹੀਦਾ ਨਾ ਕਿ ਗਲਤ ਕੰਮ ਨਾ ਕਰੇ, ਕਿਸੇ ਸਿਆਸੀ ਪਾਰਟੀ ਦੇ ਪਿੱਛੇ ਲੱਗ ਕੇ ਜਾਂ ਦਬਾਅ ਥੱਲੇ ਜਾਂ ਉਹਨਾਂ ਦੇ ਨਾਲ ਰਲ ਕੇ ਮਤਲਬ ਗਲਤ ਕੰਮ ਨਾ ਕਰੇ ਕਿ ਜਿਹੜਾ ਲੋਕਾਂ ਦੇ ਅੱਗੇ ਝੂਠਾ ਹੋਣਾ ਪਵੇ।
ਵੇਖੋ ਜੀ, ਪ੍ਰਸ਼ਾਸਨ ਤੇ ਰਾਜਨੀਤੀ ਇਹ ਦੋ ਅਲੱਗ-ਅਲੱਗ ਚੀਜ਼ਾਂ ਨੇ।
ਹੂੰ
ਹਰ ਬੰਦਾ ਆਪਣੇ ਅਹੁਦੇ ਦੀ ਮਰਿਆਦਾ ਨੂੰ ਸਮਝੇ, ਠੀਕ ਆ, ਤੇ ਉਹ ਆਪਣਾ ਆਪਣੇ ਮਰਿਆਦਾ ਅਨੁਸਾਰ, ਆਪਣੇ ਅਹੁਦੇ ਦੀ ਮਰਿਆਦਾ ਅਨੁਸਾਰ ਕੰਮ ਕਰੇ, ਤੇ ਉਹਨੂੰ ਕਿਸੇ ਦੇ ਦਬਾਅ ਹੇਠ ਆਉਣ ਦੀ ਕੋਈ ਲੋੜ ਨਹੀਂ, ਹੈ ਨਾ?
ਹੂੰ ਹੂੰ
ਜੇ ਤੁਸੀਂ ਠੀਕ ਜੇ ਤੇ ਤੁਹਾਨੂੰ ਕੋਈ ਟਸ ਤੋਂ ਮਸ ਨਹੀਂ ਕਰ ਸਕਦਾ। ਜੇ ਤੁਹਾਡੇ ਆਪਣੇ 'ਚ ਡਿਫਾਲਟ ਆ, ਕਮੀਆਂ ਨੇ, ਤੇ ਫਿਰ ਤੁਸੀਂ ਆਟੋਮੈਟਿਕ ਜਿਹੜਾ ਦੂਸਰਾ ਬੰਦਾ ਵਾ, ਉਹ ਤੁਹਾਨੂੰ ਦਬਾਉਣ ਦੀ ਕੋਸ਼ਿਸ਼ ਕਰੂਗਾ ਹੀ, ਤੇ ਉਸ ਦਬਾਅ ਹੇਠ ਆ ਕੇ ਤੁਸੀਂ ਅਹ, ਗਲਤ ਕਦਮ ਚੁੱਕੋਗੇ, ਕਿਉਂਕਿ ਤੁਸੀਂ ਆਪਣਾ ਨੌਕਰੀ ਬਚਾਓਗੇ ਜਾਂ ਮਤਲਬ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਤੁਸੀਂ ਦਸ ਝੂਠ ਬੋਲ ਦੋਗੇ ਕਿ ਆਪਣੇ ਆਪ ਨੂੰ ਬਚਾਉਣਾ।
ਹੂੰ
ਇਹ ਬਹੁਤ ਮਾੜੀ ਗੱਲ ਆ।
ਗੱਲ ਦਾ ਮਤਲਬ ਆ ਕਿ ਜਿਹੜਾ ਪ੍ਰਸ਼ਾਸਨ ਆ, ਉਹਨੂੰ ਸਰਕਾਰ ਦੇ ਦਬਾਅ ਥੱਲੇ ਆ ਕੇ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਹੂੰ ਨਹੀਂ ਕਰਨਾ ਚਾਹੀਦਾ, ਕੋਈ ਗਲਤ ਕੰਮ ਨਹੀਂ ਕਰਨਾ ਚਾਹੀਦਾ।
ਪ੍ਰਸ਼ਾਸਨ ਬਿਲਕੁਲ ਨਿਰਪੱਖ ਹੋ ਕੇ ਸਾਰੇ ਉਮੀਦਵਾਰਾਂ ਦੇ ਨਾਲ ਚੰਗੀ ਤਰ੍ਹਾਂ ਨਿਰਪੱਖ ਹੋ ਕੇ ਚੱਲੇ, ਠੀਕ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ। ਹੁਣ ਮੈਂ ਤੁਹਾਨੂੰ ਇੱਕ ਨਾ ਛੋਟੀ ਜਿਹੀ ਉਦਾਹਰਨ ਦੇਣੀ ਆ। ਆਮ ਆਦਮੀ ਪਾਰਟੀ ਨੇ ਨਾ ਇੱਕ ਸੋਨੀਆ ਮਾਨ ਨਾਮ ਦੀ ਲੜਕੀ ਆ, ਤੇ ਸ਼ਾਇਦ ਉਹਦਾ ਪਿਛੋਕੜ ਉਹਦੇ ਫਾਦਰ ਸਾਹਿਬ ਕਾਮਰੇਡ ਸੀਗੇ ਤੇ ਉਹਨਾਂ ਨੂੰ, ਹਾਂ, ਤੇ ਉਹਨੂੰ ਅਜੇ ਕੋਈ ਅਹੁਦਾ ਵੀ ਨਹੀਂ ਮਿਲਿਆ, ਕੋਈ ਕੁਛ ਨਹੀਂ ਆ, ਓਨਲੀ ਇੰਚਾਰਜ ਲਗਾਇਆ ਗਿਆ।
ਹੂੰ ਬਲਦੇਵ ਸਿੰਘ, ਕਾਮਰੇਡ ਸਿੰਘ।
ਉਹ ਜਾ ਜਾ ਕੇ ਲੋਕਾਂ ਦੇ ਜਿਹੜੇ ਪ੍ਰਸ਼ਾਸਨ ਆ, ਹਨਾ, ਉਹਨਾਂ ਨੂੰ ਜਾ ਜਾ ਕੇ ਆਪਣੇ ਅਕੋਰਡਿੰਗ, ਹੁਣ ਸਮਝ ਲਓ ਡੀਸੀ ਦੇ ਨਾਲ ਸਾਵਾਂ ਬੈਠ ਕੇ ਉਹ ਮੀਟਿੰਗ ਕਰ ਰਹੀ ਹੈ,
ਹੂੰ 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 ਹੂੰ
ਡੀਸੀ ਦੇ ਨਾਲ ਸਾਵਾਂ ਬੈਠ ਕੇ ਮੀਟਿੰਗ ਕਰ ਰਹੀ ਹੈ। ਉਹ ਕੋਈ ਨੇਤਾ ਤੇ ਦਬਾਅ ਪਾ ਰਹੇ, ਸਮਝ ਲੱਗੀ, ਇਹ ਦਬਾਅ ਪਾ ਰਹੇ ਹੈ ਨਾ, ਇਹ ਇੱਕ ਬੜੀ ਵੱਡੀ ਗੱਲ ਆ।
ਮਤਲਬ ਪ੍ਰਸ਼ਾਸਨ ਉੱਤੇ ਇਹ ਲੋਕ ਸਿਆਸੀ ਦਾ, ਹਾਂ, ਸਿਆਸੀ ਉਹਨਾਂ ਦਾ ਨਜਾਇਜ਼ ਦਬਾਅ ਪਾਉਂਦੇ। ਜਿਹੜਾ ਪ੍ਰਸ਼ਾਸਨ ਆ, ਇਹੋ ਜਿਹੇ ਸਿਆਸੀ ਲੋਕਾਂ ਦੇ ਦਬਾਅ ਥੱਲੇ ਆ ਕੇ ਫਿਰ ਉਹ ਦੂਜਿਆਂ ਜਿਹੜੀ ਦੂਜੀਆਂ ਧਿਰ ਨੂੰ ਪਰੇਸ਼ਾਨ ਕਰਦਾ ਜਾਂ ਪਬਲਿਕ ਨੂੰ ਪਰੇਸ਼ਾਨ ਕਰਦਾ।
ਬਸ ਹੁਣ ਡੀਸੀ ਜਿਹੜਾ ਹੈ, ਡੀਸੀ ਡੀਸੀ ਸਾਹਿਬ ਜਿਹੜੇ ਹੁੰਦੇ ਆ ਆਪਣੇ, ਉਹ ਬਿਲਕੁਲ ਆਜ਼ਾਦ ਨੇ।
ਇਹ ਕਰਕੇ।
ਉਹਨਾਂ ਨੇ ਆਪਣੇ ਫੈਸਲੇ ਕੁਰਸੀ ਤੇ ਬਹਿ ਕੇ ਲੈਣੇ ਆ, ਜੋ ਵੀ ਕਰਨਾ ਉਹਨਾਂ ਨੇ ਵੇਖਣਾ ਆ, ਕੀ ਹਿਸਾਬ ਕਿਤਾਬ ਹੈ, ਹਨਾ, ਹਰ ਚੀਜ਼ ਉਹਨਾਂ ਨੇ ਵੇਖਣੀ।
ਹੂੰ ਹੂੰ ਹੂੰ
ਹੁਣ ਪੋਲੀਟੀਕਲ ਬੰਦਿਆਂ ਨਾਲ ਸਾਵਾਂ ਉਹ ਬੈਠ ਕੇ ਜੇ ਕਰਨਗੇ ਤੇ ਉਹਨਾਂ ਦੇ ਅਹੁਦੇ ਦੀ ਵੀ ਤੇ ਇੱਕ ਤੋਹੀਨ ਹੈ ਨਾ।
ਹਾਂ।